ਬਾਈ ਜੀ, ਆਹ ਪਿੰਡ ਜੰਗੀ ਰਾਣਾ ਤੋਂ ਨੌਜਵਾਨ ਹੈ, ਇਕੱਲਾ ਰਾਸ਼ਨ ਦੀਆਂ ਚਾਰ ਪੰਜ ਟਰਾਲੀਆਂ ਨਹੀਂ ਲੈ ਕੇ ਜਾ ਰਹੇ। ਇਹ ਕਹਿੰਦੇ ਵੀਹ ਦਿਨਾਂ ਨੂੰ ਅਸੀਂ ਡੀਜ਼ਲ ਦਾ ਵੀ ਹੱਲ ਕਰਾਂਗੇ। ਉਹ ਜੇ ਇਹੋ ਜਿਹਾ ਹੌਸਲਾ ਨਾ ਪੰਜਾਬ 'ਚ, ਪੰਜਾਬ ਕਦੇ ਵੀ ਨਹੀਂ ਹਾਰ ਸਕਦਾ, ਬੇਸ਼ੱਕ ਕੋਈ ਵੀ ਨਾ ਆਪਣੇ ਹੱਕ 'ਚ ਖੜੇ। ਪੰਜਾਬ ਅੱਜ ਪਰਿਵਾਰ ਬਣ ਕੇ ਲੜ ਰਿਹਾ, ਕੋਈ ਮੋਦੀ ਵਰਗਾ ਨਹੀਂ ਬੋਲਿਆ, ਕੋਈ ਹੋਰ ਸੂਬੇ ਦੇ ਬੰਦੇ ਨਾਲ ਨਹੀਂ ਖੜੇ, ਪਰ ਕੌਣ ਆਪਾਂ ਆਪਣੇ ਨਾਲ ਆਪ ਖੜੇ ਆ। ਪੰਜਾਬ ਸਿਆ, ਜਿੰਨਾ ਚਿਰ ਇਹੋ ਜਿਹੇ ਬੰਦੇ ਆਪਣੇ ਧਰਤੀ ਤੇ ਆ ਨਾ, ਆਪਾਂ ਮਰ ਨਹੀਂ ਸਕਦੇ। ਖੜੇ ਆ ਭਰਾ, ਕਹਿੰਦੇ ਆ ਵੀ ਜੇ ਵਾਹਣ ਕਰਾਉਣੇ ਪੈ ਗਏ, ਜ਼ਮੀਨਾਂ ਸੈੱਟ ਕਰਨੀਆਂ ਪੈ ਗਈਆਂ, ਉਹ ਕਰਾਵਾਂਗੇ।
ਜੇ ਸਾਨੂੰ ਪਸ਼ੂ ਵੀ ਲੈ ਕੇ ਦੇਣੇ ਪੈ ਗਏ, ਅਸੀਂ ਉਹ ਵੀ ਲੈ ਕੇ ਦੇਵਾਂਗੇ।
ਹਾਂ, ਉਹ ਵੀ ਜੇ ਘਰਾਂ 'ਚ ਤੇੜਾਂ ਆ ਗਈਆਂ, ਉਹ ਵੀ ਤੁਹਾਡਾ ਕਰਾਵਾਂਗੇ ਜਿੰਨਾ ਹੋਇਆ।
ਆ ਆ ਹੁੰਦੀ ਯੋਧਿਆਂ ਵਾਲੀ ਗੱਲ ਜਿਹੜੀ ਬਾਈ ਨੇ ਕਹੀ ਕਿ ਪਸ਼ੂ ਵੀ ਲੈ ਕੇ ਦੇਣੇ ਪਏ ਤੇ
ਹਾਂ ਹਾਂ
ਤਾਂ ਅਸੀਂ ਪਸ਼ੂ ਵੀ ਲੈ ਕੇ ਦੇਵਾਂਗੇ ਪਿੰਡ
ਲੈ ਕੇ ਦਵਾਂਗੇ।
ਹਾਂ
'ਚੋਂ।
ਸੋ ਭਰਾਵੋ, ਚੜ੍ਹਦੀ ਕਲਾ ਵਾਲੇ ਯੋਧੇ ਨੇ, ਚੜ੍ਹਦੀ ਕਲਾ ਦਾ ਪੰਜਾਬ ਹੈ, ਚੜ੍ਹਦੀ ਕਲਾ 'ਚ ਹੀ ਰਹਿਣਾ ਜਾਣਦੇ ਨੇ।
ਹੂੰ ਹਾਂ, ਇਹ ਕੀ ਕੀ ਪਤਾ ਅਹ, ਡਾਕਟਰ ਸਾਹਿਬ, ਕੀ ਤੇ ਆਫਤ ਆ ਜੇ ਕੀ ਹੋ ਜੇ ਯਾਰ, ਇਹਦਾ ਕੀ ਪਤਾਗਾ।
ਸੋ ਕਦੋਂ ਦਿਨ ਮਾੜੇ ਆ ਜਾਣ ਇਹ
ਅੱਜ
ਹਾਂ
ਕੋਈ ਪਤਾ ਨਹੀਂ,
ਉਹਨਾਂ ਤੇ, ਕੱਲ ਨੂੰ ਆਪਣੇ ਤੇ ਵੀ ਆ ਸਕਦੀ ਹੈ।
ਹਾਂ, ਲੋ ਬਾਈ ਲ-
ਆਪਣਾ ਵੀ ਸਮਾਂ ਆ ਸਕਦਾ।
ਸਰਕਾਰਾਂ ਤਾਂ ਬਾਅਦ ਚ, ਪਹਿਲਾਂ ਆਪਾਂ ਹੀ ਨਹੀਂ ਜਿੰਨਾ ਚਿਰ ਖੜੇ ਆਪਦੇ ਬੰਦਿਆਂ ਨਾਲ।
ਬਾਈ ਸਰਕਾਰਾਂ ਸਭ ਭੱਜ ਗਈਆਂ ਛੱਡ ਕੇ। ਬਾਰਾਂ ਹਜ਼ਾਰ ਅੱਠ ਸੌ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਵੀ ਮੈਦਾਨ 'ਚ ਨਿਕਲੋ, ਪੂਰਾ ਪੰਜਾਬ ਹੜ੍ਹਾਂ ਦੀ ਮਾਰ 'ਚ ਆ। ਜਿਵੇਂ ਡਾਕਟਰ ਨੇ ਕਿਹਾ, ਘੱਗਰ ਵੀ ਚੜ ਚੁੱਕੀ ਆ, ਚਾਰੇ ਪਾਸੋਂ ਗੜ੍ਹ ਸ਼ੰਕਰ ਇਸ ਟਾਈਮ ਪੂਰਾ ਮੀਂਹ ਆ, ਲੁਧਿਆਣੇ ਰਾਤ ਦਾ ਪੈ ਰਿਹਾ। ਖੜ ਜੋ ਕੋਈ ਨਾ ਆਪਣੇ ਤੇ ਯਾਰ, ਅੱਜ ਥੋੜਾ ਆਫਤ ਆਈ ਆ, ਜਿੱਦਣ ਦਾ ਪੰਜਾਬ ਵੱਜਿਆ ਉਦੋਂ ਦੀ ਆਫਤ ਆਉਂਦੀ ਆ। ਆਪਾਂ ਲੜਾਂਗੇ, ਜਿੱਤਾਂਗੇ। ਧੰਨਵਾਦ ਜੀ।